ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ। ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਜੀ। ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਜੀ। ਅੱਜ ਦਾ ਵੀਡੀਓ 'ਚ ਦੋ ਐਨੀਮਲ ਸੇਲ ਆ ਜੀ, ਦੋਨੇ ਹੀ ਸੂਏ ਸਵਾਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਜੀ ਚੀਨਾ ਫੌਜੀ, ਪਿੰਡ ਮਾੜੀ ਮੁਸਤਫਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਨੜਿਨਵੇਂ ਜ਼ੀਰੋ ਜ਼ੀਰੋ।
ਠੀਕ ਆ, ਕੰਮ ਕਰਦਾ ਬਾਈ ਵਪਾਰ ਦਾ ਜੀ?
ਹਾਂਜੀ, ਵਪਾਰ ਦਾ ਕੰਮ ਹੈ।
ਠੀਕ ਆ ਬਾਈ, ਨੀਲੀ ਰਾਵੀ ਤੋਂ ਸ਼ੁਰੂ ਕਰ ਲੈਂਦੇ। ਨਗੀਨਾ ਪੀਸ। ਸੂਆ ਬਾਈ ਕਿੰਨਵਾਂ ਸੂਈ ਹੈ?
ਸੂਆ ਦੂਜਾ ਵੀਰੇ ਦਾ।
ਕਦੋਂ ਸੂਈ ਹੈ ਜੀ?
ਇਹ ਅੱਜ ਸੁਬਾਹ ਸੂਈ ਹੈ।
ਜੇ ਡਨ ਆ ਜੀ?
ਜੇਰ ਉਹ ਪ੍ਰੋਪਰ ਪੈ ਗਈ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਕੱਟਾ ਜੀ ਪਿੱਛੇ।
ਮਗਰ ਕੱਟਾ, ਠੀਕ ਹੈ ਜੀ। ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬੋਲਾ ਬਈ ਇਹ ਦਸ ਕਿਲੋ ਬੋਲਾ ਹੈਗਾ ਇਸ ਟਾਈਮ।
ਦਸ ਕੁ ਕਿਲੋ ਤਿਆਰ ਹੋਊ।
ਹਾਂਜੀ, ਆਪਾਂ ਸੁਬਾਹ ਜਾਣੀ ਕਿ ਥੋੜਾ ਬੱਚੇ ਨੂੰ ਚੁੰਘਾ ਕੇ ਦੋ ਤਿੰਨ ਕਿਲੋ ਚੋ ਲਿਆ।
ਠੀਕ, ਹਜੇ ਤਾਂ ਚਲੋ ਕੇਰਾ ਬਹਿਣ ਜੋਗੀ ਕੀਤੀ ਆ।
ਹਾਂਜੀ ਹਾਂਜੀ।
ਥਣਾਂ ਦੀ ਡਨ ਆ ਜੀ?
ਅਠਾਰਾਂ ਦੀ ਬਿਲਕੁਲ ਓਕੇ ਹੈ ਜੀ।
ਸੀਲ ਸਲੱਗ ਵੀ ਪੂਰੇ ਆ?
ਸੀਲ ਸਲੱਗ ਤਾਂ ਬਹੁਤ ਜ਼ਿਆਦਾ ਹੈ, ਜਿਵੇਂ ਮਰਜ਼ੀ ਬੈਠੀ ਜਾਓ, ਬੱਚਾ ਛੱਡੋ ਨਾ ਛੱਡੋ, ਕਰਮ ਵਾਲੀ ਬਾਹਲੀ ਸੀਲ ਸਲੱਗ ਹੈ ਜੀ।
ਠੀਕ ਹੈ ਜੀ। ਲਓ ਜੀ, ਸੀਲ ਸਲੱਗ ਦਾ ਕਰਮ ਵਾਲੀ ਗਾਈਆਂ ਵਰਗੀ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਗਾਈਆਂ ਵਰਗੀ ਹੈ ਜੀ।
ਤੋਰ ਕੇ ਦਿਖਾ ਦੀ ਵੀਰ। ਹਾਈਟ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਓ ਬਾਈ, ਮਾੜਾ ਜਿਹਾ ਨੇੜੇ ਨੂੰ ਹੋ ਜਾ। ਬਾਈ ਦੇ ਮੋਢੇ ਤੱਕ ਆਉਂਦੀ ਹੈ ਜੀ ਮੱਝ। ਐਡੀ ਹਾਈਟ ਦੀ ਮੱਝ ਮਿਲਣਾ ਮੁਸ਼ਕਲ ਆ। ਨੀਲੀ ਰਾਵੀ ਦਾ ਨਗੀਨਾ ਕਹਿ ਸਕਦੇ। ਤੋਰ ਕੇ ਦਿਖਾ ਦੀ ਵੀਰ। ਸੂਆ ਦੂਜਾ ਸੂਈ ਆ ਜੀ, ਮਾਰਨਿੰਗ ਹੀ ਸੂਈ ਆ।
ਹਾਂਜੀ, ਪਹਿਲੇ ਸੂਏ ਮਾਲਕਾਂ ਨੇ ਦੱਸਿਆ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ ਜੀ।
ਕਿੰਨਾ ਕੁ ਬਾਜੂ ਬਈ ਫਿਰ?
ਐਤਕੀ ਤੇਰਾਂ ਚੌਦਾਂ ਕਿਲੋ ਦੁੱਧ ਦੇ ਦੂ ਬਾਈ।
ਠੀਕ ਆ ਬਾਈ। ਕੱਦ ਵਜਨ ਦੀ ਫੁੱਲ ਪੂਰੀ ਚੰਗੀ ਆ, ਚੌੜਾ ਪਿੱਠ ਪੂੜਾ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਆ। ਬਾਕੀ ਮੋੜ ਲਈ ਵੀਰ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ। ਦਸ ਗਿਆਰਾਂ ਕਿਲੋ ਦੱਸਦਾ ਬਾਈ ਬੌਲਾ ਨੈਟ ਰੈਡੀ ਹੋਊਗਾ। ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਤੇਰਾਂ ਚੌਦਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਜਿਹੜੇ ਹਿਸਾਬ ਨਾਲ ਕੱਦ ਬੈਠਾ ਜੀ, ਕੋਈ ਬਾਹਲਾ ਵੀ ਨਹੀਂ। ਮਗਰ ਬੱਚਾ ਕੱਟਾ ਏ। ਸੀਲ ਸਲੱਗ ਦਾ ਅੰਤ ਕੋਈ ਨਹੀਂ, ਚਾਹੇ ਜਵਾਕ ਚੋਈ ਜਾਣ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਸੋਹਣੀ ਫੇਸ ਕੁਆਲਿਟੀ ਆ।
ਸੀਲ ਸਲੱਗ ਦਾ ਬਹੁਤ ਜ਼ਿਆਦਾ, ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਨਹੀਂ।
ਠੀਕ ਆ ਜੀ। ਕੋਈ ਭੂਰ ਚਿੱਟਾ ਬਾਈ ਥਣਾਂ ਦਾ?
ਬੱਚਾ ਬਿਲਕੁਲ ਹੀ ਨਹੀਂ ਭੂਰ ਛਿੱਟਾ, ਬਹੁਤ ਚੰਗੀ ਜਮਾ ਠੰਡੀ ਸੀਲ ਹੋਈ।
ਠੀਕ ਆ ਜੀ, ਥਣਾਂ ਦੀ ਜਮਾ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਸੀ ਆਮ ਕਰਕੇ ਮੱਝ ਬਿਨਾਂ ਬੱਚੇ ਲਾਏ ਤੋਂ ਬੈਠਣ ਨਹੀਂ ਦਿੰਦੀ, ਤੇ ਕਰਮ ਵਾਲਾ ਦੀ ਥੱਲੇ ਜਿੰਨਾ ਜਿਵੇਂ ਮਰਜ਼ੀ ਬੈਠੇ ਰਹੋ ਜੀ, ਚਾਹੇ ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ ਜੀ, ਸੀਲ ਸਲੱਗ ਪੂਰੀ ਆ ਜੀ।
ਬੱਚਾ ਛੱਡੋ ਨਾ ਛੱਡੋ, ਐ ਬਹਿ ਜਾਓ ਕਰਮ ਵਾਲੀ, ਜਿਵੇਂ ਮਰਜ਼ੀ ਬੈਠੀ ਜਾਓ ਜੀ, ਕੋਈ ਚੱਕਰ ਨਹੀਂ ਹੈਗਾ, ਜਿਵੇਂ ਮਰਜ਼ੀ ਬਹਿ ਜਾਓ।
ਮੁੱਲ ਬਈ ਇਹਦਾ ਲੈਣ ਦੇਣ ਜੀ ਵਾਲਾ?
ਮੁੱਲ ਲੈਣ ਦੇਣੀ ਜੀ ਇੱਕ ਪੱਚੀ ਹੈ ਜੀ, ਮਾਨ ਤਾਨ ਕਰਦੇ ਹਾਂ।
ਹੋ ਜੂ ਮਾਨਤਾਨ? ਠੀਕ ਆ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਦੋ ਨੰਬਰ ਬਾਈ, ਇਹ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਪਹਿਲਾ ਸੂਆ ਜੀ, ਚਾਰ ਦੰਦ ਦਾ ਮੂੰਹ।
ਮੂੰਹ ਤੋਂ ਚਾਰ ਦੰਦ ਆ। ਕਦੋਂ ਸੂਈ ਆ ਜੀ ਇਹ?
ਹਾਂਜੀ, ਇਹ ਪਰਸੋਂ ਸੂਆ ਜੀ।
ਬੱਚਾ ਜੀ ਕਿਹੜਾ ਜੀ?
ਬੱਚਾ ਇਹਦੇ ਵਿੱਚ ਕੱਟੀ ਹੈ ਜੀ, ਉਹ ਪਰਲੀ ਜੀ।
ਜਿਹੜੀ ਬੈਠੀ ਹੈ ਥੱਲੇ ਜੈਡ ਬਲੈਕ ਹੀ ਆ ਲਗਭਗ, ਮਾੜੀ ਜਿਹੀ ਪੂਛ ਪੂਛ ਚ ਚਿੱਟੋ ਆ ਮਾੜੇ ਜਿਹੇ, ਬਸ ਕੋਈ ਗੱਲ ਨਹੀਂ ਬਾਈ, ਬੈਠੀ ਰਹਿਣ ਦੇ।
ਹਾਂਜੀ ਹਾਂਜੀ ਬਿਲਕੁਲ।
ਹੁਣ ਜਿਹੜਾ ਬਈ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਇਹ ਥੱਲੇ ਹੁਣ ਅੱਠ ਕਿਲੋ ਬੋਲਾ ਜੀ, ਪਰਸੋਂ ਹੀ ਸੂਈ ਥੱਲੇ।
ਬੌਲਾ ਜੀ, ਪਰਸੋਂ ਦੀ ਥੱਲੇ ਬੌਲਾ ਜਮਾ।
ਹਾਂ ਬਿਲਕੁਲ। ਹਾਂਜੀ, ਭੋਲਾ, ਕੋਈ ਔਲ ਸ਼ੋਲ ਨਹੀਂ, ਜਿਵੇਂ ਪਹਿਲਾਂ ਨਾਲ ਲੱਤਾਂ ਬਾਹਾਂ ਮਾਰਦੇ ਆ, ਕੋਈ ਔਲ ਸ਼ੋਲ ਨਹੀਂ ਇਹਨੇ ਕੀਤੀ। ਕਰਮ ਵਾਲੀ ਨੇ ਵਧੀਆ ਜੇਰ ਜੂਰ ਪ੍ਰੋਪਰ ਪਈ ਵੀ ਇਹਦੇ, ਬਿਲਕੁਲ ਓਕੇ।
ਠੀਕ ਆ ਬਾਈ, ਥਣਾਂ ਦੀ ਡਨ ਆ ਜੀ।
ਚਵਾਈ ਬਹੁਤ ਚੰਗੀ ਆ,
ਠੀਕ ਆ। ਇੱਕ ਚੀਜ਼ ਨੋਟ ਕਰਨ ਯੋਗ ਆ ਜੀ, ਟੌਪ ਕੁਆਲਿਟੀ ਦੇ, ਹਾਈਟ ਚੈੱਕ ਕਰ ਲਓ।
ਸਾਫ ਸੁਥਰੀ ਆ ਬਿਲਕੁਲ। ਕੋਈ ਆਪਣੀ ਇਹ ਨਹੀਂ ਵੀ ਇਹ ਵੀ ਨੇਰੇ ਦੀ ਚੋਈ ਵੀ ਆ, ਆਪਾਂ ਸਾਢੇ ਸੱਤ ਵਜੇ ਚੋਈ ਹੈ ਸੁਬਾਹ, ਸਾਫ ਕੀਤੀ, ਜਮਾਂ ਸਾਫ ਕੀਤੀ ਵੀ ਆਪਣੀ।
ਠੀਕ ਆ ਜੀ। ਵੀਡੀਓ ਬਣਾਉਣ ਦਾ ਸਮਾਂ ਦੇਖ ਸਕਦੇ ਹੋ ਸਾਢੇ ਗਿਆਰਾਂ ਵਜੇ ਦਾ। ਹਾਈਟ ਦੇ ਪੱਖ ਤੋਂ ਪੂਰੀ ਚੰਗੀ ਆ, ਹਜੇ ਬੱਚਾ ਹੀ ਆ ਜੀ।
ਹਾਈਟ ਹੂਟ ਪੂਰੀ ਫੁੱਲ ਵੱਡੀ ਆ ਇਹ ਕੱਟੀ, ਚਾਰ ਦੰਦ ਚ, ਚਾਰ ਦੰਦ ਹੀ ਹੈ ਜੀ।
ਸਹੀ ਗੱਲ, ਹਜੇ ਹੋਰ ਹਾਈਟ ਕਰੂਗੀ ਕਰਮ ਵਾਲੀ, ਜਿੰਨਾ ਟਾਈਮ ਪੂਰੇ ਦੰਦਾਂ 'ਚ ਨਹੀਂ ਹੁੰਦੀ ਹਾਈਟ ਕਰੀ ਜਾਣੀ।
ਹਾਂਜੀ ਹਾਂਜੀ
ਥਣਾਂ ਦੀ ਡੰਨ ਆ ਬਾਈ,
ਬਿਲਕੁਲ ਓਕੇ ਜੀ, ਕੋਈ ਦੋ ਟਾਈਮ ਭਲਾ ਚੋ ਕੇ ਲੈ ਜੇ।
ਅੱਠ ਲੀਟਰ ਬੋਲਾ ਤਿਆਰ ਆ। ਤੋਰ ਕੇ ਦਿਖਾ ਦੀ ਵੀਰ।
ਹਾਂ ਹਾਂਜੀ ਤੋਰੀ।
ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ, ਮਗਰ ਕੱਟੀ ਆ, ਇੱਕ ਨਾਲ ਤੁਹਾਨੂੰ ਦੋ ਬਣ ਜਾਣੀਆਂ, ਕਿਉਂਕਿ ਕੱਟੀ ਵੀ ਕਰਮ ਵਾਲੀ ਦੀ ਪੂਰੀ ਚੰਗੀ ਆ, ਜਿਵੇਂ ਜੀ ਦੀ ਆਪ ਆ ਉਵੇਂ ਹੀ ਮਗਰ ਕੱਟੀ ਆ। ਫੇਸ ਕੁਆਲਿਟੀ ਸੋਹਣੀ ਆ, ਸੋਹਣਾ ਕੁੰਡਾ ਸਿੰਗ, ਥਣ ਕੱਲਾ ਕੱਲਾ ਨਿਖੜਵਾ ਦੇਖ ਸਕਦੇ ਹੋ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾਈ ਦਿੱਤਾ ਹੈ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਕੱਦ ਵਜਨ ਦੇ ਪੱਖ ਤੋਂ ਦੋਨੇ ਪਸ਼ੂ ਚੰਗੇ ਆ ਜੀ, ਟੌਪ ਕੁਆਲਿਟੀ ਦੇ ਹੀ ਕਹਿ ਸਕਦੇ ਆ। ਅੱਠ ਲੀਟਰ ਬੌਲਾ ਤਿਆਰ ਆ ਜੀ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ, ਕਿਉਂਕਿ ਤੁਹਾਡਾ ਹੱਕ ਆ ਬਈ, ਪੈਸੇ ਤੁਸੀਂ ਲਾਉਣੇ ਆ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਇਹਦਾ ਮੁੱਲ ਬਾਈ
ਇਹਦਾ ਮੁੱਲ ਇੱਕ ਪੈਂਤੀ ਹੈ ਜੀ।
ਹੋ ਜੂ ਲੈਸ ਜੀ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਹੈ ਜੀ। ਇਹਦਾ ਮੁੱਲ ਬਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਕਰਦੇ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ ਜਿਹਨੂੰ ਜੱਜੂ।
ਬਾਕੀ ਇਹ ਝੋਟੀਆਂ ਹੋਰ ਵੀ ਹੈਗੀਆਂ ਬਈ ਆਪਣੇ ਕੋਲ, ਸਾਂਝਾ ਕੰਮ ਆਪਣਾ ਡਾਕਟਰ ਪੂਰਾ ਸੰਗਤਪੁਰੇ ਵਾਲੇ ਡਾਕਟਰ ਨਾਲ, ਉਹਦੇ ਘਰੇ ਵੀ ਝੋਟੀਆਂ ਚਾਰ ਪੰਜ ਹੈਗੀਆਂ, ਗਾਈਆਂ ਵੀ ਹੈਗੀਆਂ।
ਠੀਕ ਆ ਬਾਈ, ਠੀਕ ਆ,
ਜੇ ਕੋਈ ਬੰਦਾ ਆਪਣੇ ਨਾਲ ਸੰਪਰਕ ਕਰਕੇ ਆਪਾਂ ਨੂੰ ਵੀਡੀਓ ਭੇਜ ਦਿਆਂਗੇ।
ਠੀਕ ਆ ਜੀ।
ਸੂਈਆਂ ਸਵਾਈਆਂ ਗੱਭਣਾਂ ਵੀ ਝੋਟੀਆਂ ਹੈਗੀਆਂ, ਹੋਰ ਵੀ ਹੈਗੀਆਂ।
ਇਹਨਾਂ ਤੋਂ ਇਲਾਵਾ ਬਾਈ ਕਹਿੰਦਾ ਆਪਣੇ ਕੋਲ ਝੋਟੀਆਂ ਤੇ ਗਾਵਾਂ ਵੀ ਹੈਗੀਆਂ, ਜੇ ਇਹਨਾਂ ਚੋਂ ਕੋਈ ਤੁਹਾਨੂੰ ਨਹੀਂ ਪਸੰਦ ਆਉਂਦੀ ਆ ਤਾਂ ਬਾਈ ਕਹਿੰਦਾ ਕਾਲ ਕਰ ਲਿਓ, ਆਪਾਂ ਉਹਨੂੰ ਪ੍ਰੋਪਰ ਵੀਡੀਓ ਦੇ ਦਾਂਗੇ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰ ਲੈਣੀ ਆ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।